ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਤੁਸੀਂ ਦੇਖ ਰਹੇ ਹੋ, ਮੈਂ ਰਾਤ ਦਾ ਕਾਫੀ ਸਮਾਂ ਹੋ ਗਿਆ, ਅਸੀਂ ਲੁਧਿਆਣੇ 'ਚ ਖੜ੍ਹੇ ਆਂ। ਇਹ ਮੇਰੇ ਪਿੱਛੇ ਜਿਹੜਾ ਵਾ, ਇਹਨੂੰ ਕਿਹਾ ਜਾਂਦਾ ਅੱਜ ਕੱਲ੍ਹ ਬੁੱਢਾ ਨਾਲਾ ਔਰ ਬੁੱਢਾ ਦਰਿਆ ਸੀ ਕਿਸੇ ਸਮੇਂ। ਔਰ ਇਹ ਦੇਖੋ ਤੁਸੀਂ ਹਾਲਾਤ ਇਹਦੇ ਕੀ ਬਣਾ ਦਿੱਤੇ ਆ। ਇਹ ਸਾਰਾ ਕਾਲਾ ਕਰਤਾ, ਮਤਲਬ ਇਹੋ ਜਿਹੇ ਹਾਲਾਤ ਬਣਾ ਦਿੱਤੇ ਆ ਇੰਡਸਟਰੀ ਵਾਲਿਆਂ ਨੇ, ਫੈਕਟਰੀਆਂ ਵਾਲਿਆਂ ਨੇ ਗੰਦਗੀ ਪਾ ਪਾ ਕੇ। ਮਹਾਰਾਜ ਦੀ ਗੁਰਬਾਣੀ ਦੀਆਂ ਪੰਕਤੀਆਂ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਪਾਂ ਉਹਨਾਂ ਤੋਂ ਦੂਰ ਹੋ ਗਏ ਆਂ। ਗੁਰੂ ਅਸੀਂ ਦੂਸ਼ਿਤ ਕਰਤਾ, ਮਾਤਾ ਨੂੰ ਅਸੀਂ ਕੈਮੀਕਲ ਪਾ ਪਾ ਕੇ ਦੂਸ਼ਿਤ ਕਰਤਾ। ਔਰ ਪਾਣੀ ਸਾਡਾ ਪਿਤਾ ਵਾ, ਪਾਣੀ ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਔਰ ਜਿਹੜਾ ਪਿਤਾ ਵਾ, ਉਹਦੇ ਹਾਲਾਤ ਅਸੀਂ ਕੀ ਬਣਾਤੇ, ਇੱਥੋਂ ਪਤਾ ਲੱਗਦਾ ਹੈ। ਕਹਿੰਦੇ ਕਿ ਜਦੋਂ ਇਨਸਾਨ ਆਪਣਾ ਆਪ ਹੀ ਦੁਸ਼ਮਣ ਬਣ ਜੇ, ਫਿਰ ਅਸੀਂ ਕੀ ਕਰ ਸਕਦੇ ਹਾਂ? ਅੱਜ ਇਨਸਾਨ ਹੀ ਇਨਸਾਨ ਦਾ ਵੈਰੀ ਬਣ ਗਿਆ। ਔਰ ਆਹ ਦਿਖਾ ਦਿਓ ਇੱਧਰੋਂ ਕਿ ਆਹ ਹਾਲਾਤ ਕੀ ਨੇ। ਇਹ ਸਾਰੇ ਬੰਨੇ ਤੁਹਾਨੂੰ ਗੰਦਾ ਤੇ ਕਾਲਾ ਪਾਣੀ ਨਜ਼ਰ ਆਊਗਾ। ਇਹਦੇ ਵਿੱਚ ਜ਼ਿੰਮੇਵਾਰ ਕੌਣ ਨੇ? ਸਾਡੇ ਲੀਡਰ ਔਰ ਸਾਡੇ ਉਹ ਲੋਕ ਜਿਹੜੇ ਇਹਦੇ ਵਿੱਚ ਗੰਦਾ ਪਾਣੀ, ਜ਼ਹਿਰੀਲਾ ਪਾਣੀ ਪਾ ਰਹੇ ਆ ਔਰ ਆਹ ਹਾਲਾਤ ਬਣਾਤੇ ਆ। ਇਸ ਕਿਸੇ ਸਮੇਂ ਦਰਿਆ ਸੀ, ਪਰ ਇਹਨੂੰ ਬਣਾਤਾ ਨਾਲਾ ਔਰ ਨਾਲੇ ਦੇ ਰੂਪ ਇਹਨੇ ਲੈ ਲਿਆ। ਪਰ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਲੋਕ ਜਾਗ ਚੁੱਕੇ ਆ ਔਰ ਬੜੇ ਤਸੀਹੇ ਸਹਿਣ ਡਏ, ਡਾਂਗਾਂ ਖਾਣ ਡਏ, ਡੰਡੇ ਖਾਣ ਡਏ, ਕੁੱਟ ਕੁਟਈਏ ਹੋਣ ਡਏ ਉਹਨਾਂ ਦੇ ਨਾਲ। ਪਰ ਦੁੱਖ ਦੀ ਗੱਲ ਇਹੀ ਆ ਕਿ ਅੱਜ ਸਾਨੂੰ ਆਪਣੇ ਪਿਤਾ ਲਈ ਲੜਾਈ ਲੜਨੀ ਪੈਣ ਡਈ। ਅਸੀਂ ਕਿਸੇ ਲਈ ਨਹੀਂ ਲੜ ਰਹੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ, ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਲਈ ਲੜ ਰਹੇ ਆਂ। ਪਾਣੀ ਸਾਡਾ ਪਿਤਾ ਵਾ, ਪਾਣੀ ਸਾਡਾ ਜੀਵਨ ਆ ਔਰ ਪਾਣੀ ਲਈ ਲੜਾਈ ਅਸੀਂ ਲੜ ਰਹੇ ਆਂ ਔਰ ਇਹ ਲੜਾਈ ਸੰਘਰਸ਼ ਜਿਹੜਾ ਵਾ ਉਹ ਜਾਰੀ ਰਹੂਗਾ। ਜਿਸ ਤਰ੍ਹਾਂ ਦੇ ਨਾਲ ਵੀ ਪਾਣੀ ਨੂੰ ਬਚਾ ਸਕਦੇ ਆਂ, ਅਸੀਂ ਪਾਣੀ ਨੂੰ ਬਚਾਵਾਂਗੇ। ਕਿਉਂ? ਕਿਉਂਕਿ ਗੰਦਗੀ ਪਾਉਣ ਵਾਲਿਆਂ ਨੇ ਗੰਦਗੀ ਪਾਈ ਜਾਣੀ ਆ, ਬਚਾਉਣ ਵਾਲਿਆਂ ਨੇ ਬਚਾਈ ਜਾਣਾ ਵਾ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਪਾਣੀ ਦੇ ਵਿੱਚ ਗੰਦਗੀ ਪਾਉਣ ਵਾਲਿਆਂ ਦੇ ਖਿਲਾਫ ਆਵਾਜ਼ ਤੇ ਚੁੱਕ ਸਕਦੇ ਆਂ ਨਾ ਆਪਾਂ। ਇੱਧਰ ਵੀ ਗੰਦਗੀ, ਇੱਧਰ ਵੀ ਗੰਦਗੀ, ਇੱਥੇ 5 ਮਿੰਟ ਨਹੀਂ ਖਲੋ ਸਕਦੇ, ਇੰਨੀ ਗੰਦੀ ਸਮੈਲ ਆਉਂਦੀ ਆ। ਹਾਲਾਤ ਇੰਨੇ ਕੁ ਮਾੜੇ ਕਰਤੇ ਆ ਕਿ ਜਿੰਨੀਆਂ ਮਰਜ਼ੀ ਲਾਹਨਤਾਂ ਇਹਨਾਂ ਨੂੰ ਪਾ ਦਿਓ, ਉਲਟਾ ਫੈਕਟਰੀਆਂ ਵਾਲੇ ਅੱਜ ਕੱਲ੍ਹ ਮੈਂ ਦੇਖ ਰਿਹਾ ਲਲਕਾਰ ਰਹੇ ਆ, ਪੰਜਾਬੀਆਂ ਨੂੰ ਲਲਕਾਰ ਰਹੇ ਆ, ਅਸੀਂ ਉਹ ਕਰ ਦਿਆਂਗੇ ਜੇ ਉਹ। ਤੁਹਾਡੇ ਕੋਲ ਕੁਛ ਨਹੀਂ ਹੋਣਾ, ਤੁਸੀਂ ਐਵੇਂ ਨਾ ਭੁਲੇਖੇ 'ਚ ਕਿਸੇ 'ਚ ਮਾਰੇ ਜਾਇਓ। ਇਹ ਪਾਣੀ ਜਿਹੜਾ ਵਾ, ਇਹ ਪਵਿੱਤਰ ਪਾਣੀ ਆ। ਇਹ ਤੁਹਾਡੇ ਕੋਈ ਘਰ ਦਾ ਰਾਜ ਨਹੀਂ, ਤੁਸੀਂ ਪਾਣੀ 'ਚ ਗੰਦਗੀ ਪਾਓ, ਤੁਹਾਨੂੰ ਕੋਈ ਠੇਕਾ ਨਹੀਂ ਦਿੱਤਾ ਕਿਸੇ ਨੇ। ਇਹ ਕਿਹੜਾ ਕਾਨੂੰਨ ਆ ਦੱਸੋ? ਇੱਕ ਬੰਨੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਪਾਣੀ ਨੂੰ ਸਾਫ਼ ਸੁਥਰਾ ਰੱਖੋ, ਇਹੀ ਕਿਤੇ ਫੈਕਟਰੀਆਂ ਵਾਲੇ ਜਾਂ ਕਿਤੇ ਬਾਹਰ ਦੁਕਾਨ ਦੇ ਕਿਤੇ ਪਾਣੀ ਮਾੜਾ ਜਿਹਾ ਖਲੋਤਾ ਹੁੰਦਾ ਤੇ ਉਹ ਉਸ ਵੇਲੇ ਚਲਾਨ ਕੱਟ ਕੇ ਸਿਹਤ ਮਹਿਕਮੇ ਵਾਲੇ ਹੱਥ 'ਚ ਫੜਾ ਦਿੰਦੇ। ਹੁਣ ਇਹਨਾਂ ਨੂੰ ਕੌਣ ਰੋਕੇ ਤੇ ਕੌਣ ਪੁੱਛੇ ਫੈਕਟਰੀਆਂ ਵਾਲਿਆਂ ਨੂੰ? ਆਹ ਹਾਲਾਤ ਭਾਜੀ ਇੱਧਰ ਦੇ ਵਿਖਾ ਦਿਓ ਔਰ ਕਿਤੇ ਵੀ ਕੋਈ ਕਸਰ ਨਹੀਂ ਛੱਡੀ ਇਹਨਾਂ ਗੰਦਗੀ ਪਾਉਣ ਵਿੱਚ। ਇਹ ਹਾਲਾਤ ਨੇ।
ਤੇ ਭਾਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਦੇਖੋ ਜੀ, ਗੱਲ ਐਵੇਂ ਆ, ਕਈਆਂ ਦਿਨਾਂ ਦੇ ਨਾ ਕੋਸ਼ਿਸ਼ ਕਰ ਰਹੇ ਵੀ ਦਿਨੇ ਵੀ ਆਈਏ ਇੱਥੇ, ਆ ਕੇ ਤੇ ਇਹਦਾ ਜਾਇਜ਼ਾ ਕਰੀਏ। ਭਾਵੇਂ ਅਸੀਂ ਅੰਮ੍ਰਿਤਸਰ ਰਹਿੰਦੇ ਆ, ਭਾਵੇਂ ਅਸੀਂ ਕਿਤੇ ਵੀ ਰਹਿੰਦੇ ਆ, ਜਦੋਂ ਦੇ ਇੱਥੇ ਆਏ ਆ, ਯਕੀਨ ਕਰਿਓ, ਪਿਛਲੇ ਕੋਈ ਘੰਟੇ ਦੇ ਇੰਨੀ ਕੁ ਜ਼ਿਆਦਾ ਸਮੈਲ ਆ ਰਹੀ ਆ ਭੈੜੀ। ਮੈਂ ਤੇ ਧੰਨ ਜਿਗਰੇ ਉਹ ਜਿਹੜੇ ਲੋਕ ਇੱਥੇ ਪੱਕਾ ਰਹਿੰਦੇ ਆ। ਇਹ ਤੇ ਕੈਂਸਰ ਨੂੰ ਆਪ ਆਵਾਜ਼ਾਂ ਮਾਰਨ ਡਏ। ਏਡੀ ਪਵਿੱਤਰ ਚੀਜ਼ ਜਿਹੜੀ ਆ, ਅੱਜ ਇਹਨਾਂ ਲੋਕਾਂ ਦੀ ਕੀ ਸਾਰਿਆਂ ਦੀ ਦੁਸ਼ਮਣ ਬਣੀ ਆ। ਪਰ ਬਣਾਈ ਕਿਹਨੇ ਆ? ਇਹ ਚੀਜ਼ ਦੇ ਹੱਕਦਾਰ ਕੌਣ ਆ? ਅਸੀਂ ਖੁਦ ਆਪ ਲੋਕਾਂ ਨੇ ਇਹ ਕੰਮ ਕੀਤਾ। ਤੇ ਭਾਵੇਂ ਉਹ ਕੋਈ ਵੀ ਆ, ਭਾਵੇਂ ਉਹ ਅੱਜ ਫੈਕਟਰੀਆਂ ਦੇ ਮਾਲਕ ਨੇ, ਅਕਸਰ ਗੰਦਗੀ ਦੇ ਵਿੱਚ ਸਾਹ ਤਾਂ ਉਹਨਾਂ ਨੂੰ ਵੀ ਲੈਣਾ ਪੈ ਰਿਹਾ ਵਾ। ਉਹਨਾਂ ਲੋਕਾਂ ਨੂੰ ਵੀ ਇਹ ਸਮਝਣ ਦੀ ਲੋੜ ਆ, ਕਮਲਿਓ, ਖੁਦ ਮਰ ਰਹੇ ਜੇ। ਇੱਥੇ ਗੌਰਮੈਂਟ ਨੂੰ ਕਹੋ ਆਣ ਕੇ ਇਹਨਾਂ ਨੂੰ ਕਿਤੇ ਕੋਈ ਹੱਲ ਲੱਭੇ ਇਹਦਾ, ਇਹਨੂੰ ਸਾਫ਼ ਰੱਖੀਏ। ਜੇ ਤੁਸੀਂ ਆਪਣਾ ਗੰਦ ਪਾਓਗੇ ਤੇ ਡਾਕਟਰਾਂ ਕੋਲ ਵੀ ਤੁਸੀਂ ਖੁਦ ਵੀ ਜਾਓਗੇ, ਨਾਲ ਤੁਹਾਡੇ ਆਂਢੀ ਗੁਆਂਢੀ ਬਾਕੀ ਸਾਰੇ ਵੀ ਜਾਣਗੇ। ਇਹ ਕਿਉਂ ਆਪਾਂ ਹਸਪੀਟਲਾਂ ਦੇ ਬਿੱਲਾਂ ਤੇ ਪੈਸੇ ਲਾਉਂਦੇ ਆ? ਬਜਾਏ ਹਸਪੀਟਲਾਂ ਦੇ ਬਿੱਲਾਂ ਤੇ ਪੈਸੇ ਲਾਉਣ ਦੇ, ਕਿਉਂ ਨਾ ਇਹਨੂੰ ਪਾਣੀ ਨੂੰ ਸਾਫ਼ ਕਰਨ ਦਾ ਕੋਈ ਪ੍ਰੋਜੈਕਟ ਲਾਇਆ ਜਾਵੇ। ਬਿਲਕੁਲ। ਤੁਸੀਂ ਵੀ ਜ਼ੋਰ ਲਾਓ, ਅਸੀਂ ਵੀ ਰਲ ਮਿਲ ਕੇ ਸਾਰੇ ਜਣੇ ਗੌਰਮੈਂਟ ਨੂੰ ਜ਼ੋਰ ਲਾਈਏ ਤੇ ਆਪਾਂ ਇੱਕ ਪ੍ਰੋਜੈਕਟ ਇਹੋ ਜਿਹਾ ਤਿਆਰ ਕਰਵਾਈਏ ਗੌਰਮੈਂਟ ਤੋਂ, ਜਿਹਦੇ ਨਾਲ ਇਹ ਪਾਣੀ ਜਿਹੜਾ ਉਹ ਸਾਫ਼ ਹੋ ਸਕੇ, ਹਵਾ ਸਾਫ਼ ਹੋ ਸਕੇ, ਉਹ ਮਿੱਟੀ ਸਾਫ਼ ਹੋ ਸਕੇ। ਇਹ ਸਾਰੀਆਂ ਚੀਜ਼ਾਂ ਆਪਣੇ ਹੱਥੋਂ ਗਵਾਈ ਜਾਂਦੇ ਦਿਨੋਂ ਦਿਨ।
ਹਾਂਜੀ ਭਾਜੀ, ਤੁਸੀਂ ਕਿੱਦਾਂ ਜਿਹੜੇ ਅੱਜ ਧਰਨੇ ਲੱਗ ਰਹੇ ਆ ਪਾਣੀ ਨੂੰ ਬਚਾਉਣ ਲਈ, ਕਿੱਦਾਂ ਤੁਸੀਂ ਸਮਰਥਨ ਕਰਦੇ ਜੇ ਇਹਨਾਂ ਦਾ?
ਹਾਂਜੀ, ਵੇਖੋ ਜੀ, ਹੁਣ ਇੱਥੇ ਜਿਹੜੀ ਜਵਾਨੀ ਤੇ ਕਿਸਾਨੀ ਉਹ ਪਹਿਲਾਂ ਹੀ ਖਤਰੇ 'ਚ ਆ, ਤੇ ਬਾਕੀ ਗੁਰੂ ਸਾਹਿਬ ਨੇ ਕਿਹਾ ਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਤੇ ਬਾਕੀ ਜਿੱਥੇ ਪਾਣੀ ਦੇ ਵਿੱਚ ਅਸੀਂ ਆਪਣੇ ਹੱਥੀਂ ਆਹ ਜਿਹੜੀਆਂ ਜ਼ਹਿਰੀਲੀਆਂ ਜ਼ਹਿਰਾਂ ਪਾ ਕੇ ਤੇ ਪਾਣੀ ਨੂੰ ਦਰਿਆਵਾਂ ਦੇ ਪਾਣੀ ਦੇ ਵਿੱਚ, ਇਸ ਨਾਲੇ ਦੇ ਪਾਣੀ ਨੂੰ ਦਰਿਆਵਾਂ ਦੇ ਪਾਣੀ ਦੇ ਵਿੱਚ ਪਾ ਦਿੱਤਾ, ਤੇ ਜਿਹੜੇ ਸਾਡੇ ਲੋਕ ਆ, ਸਾਰੀ ਫਰੀਦਕੋਟ ਦੀ ਬੈਲਟ ਬਠਿੰਡੇ ਤੱਕ, ਉਹ ਜਿਹੜੇ ਲੋਕ ਸਾਡੇ ਭਰਾ ਜਿਹੜੇ ਪਾਣੀ ਪੀਂਦੇ ਆ ਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਨੇ। ਸੋ ਇਹ ਜਿਹੜਾ ਸਾਨੂੰ ਬੰਦ ਕਰਨਾ ਚਾਹੀਦਾ ਆ ਤੇ ਇਸ ਪਾਣੀ ਦੇ ਵਾਸਤੇ ਕੋਈ ਪ੍ਰੋਜੈਕਟ ਲਾ ਕੇ ਤੇ ਕੋਈ ਇਹਦਾ ਟ੍ਰੀਟਮੈਂਟ ਕਰਕੇ ਤੇ ਇਹਨੂੰ ਬਿਲਕੁਲ ਸਾਫ਼ ਸੁਥਰਾ ਕਰਕੇ, ਜੇ ਦਰਿਆ 'ਚ ਪਾਉਣਾ ਵੀ ਆ ਤੇ ਇਹਨੂੰ ਸਾਫ਼ ਕਰਕੇ ਤੇ ਇਹਨੂੰ ਪਾਇਆ ਜਾਵੇ, ਤਾਂ ਜੋ ਅੱਜ ਜ਼ਹਿਰੀਲਾ ਪਾਣੀ ਜਿਹੜਾ ਇਹ ਬਿਮਾਰੀਆਂ ਵੰਡ ਰਿਹਾ ਆ ਤੇ ਇਹਦੇ ਤੋਂ ਬਚਿਆ ਜਾ ਸਕੇ। ਸੋ ਸਰਕਾਰਾਂ ਨੂੰ ਬੇਨਤੀ ਆ ਕਿ ਪਹਿਲਾਂ ਗੱਲਾਂ ਕੁਛ ਕਰਦੇ, ਬਣਨ ਤੋਂ ਬਾਅਦ ਤੁਹਾਨੂੰ ਇਹ ਸਾਰੀਆਂ ਚੇਤਾ ਭੁੱਲ ਜਾਂਦੀਆਂ ਨੇ। ਸੋ ਅਸੀਂ ਬੇਨਤੀ ਕਰਦੇ ਆ ਕਿ ਇਹਨਾਂ ਗੱਲਾਂ ਜਿਹੜੀਆਂ ਆਪਾਂ ਪਹਿਲਾਂ ਕਰਦੇ ਵੋਟਾਂ ਲੈਣ ਤੋਂ ਤੇ ਵੋਟਾਂ ਲੈ ਕੇ ਬਾਅਦ ਚ ਜਿੱਤ ਕੇ ਵੀ ਉਹਦਾ ਧਿਆਨ ਰੱਖੀਏ। ਆਪਾਂ ਮਨੁੱਖਤਾ ਲਈ, ਮਾਨਵਤਾ ਲਈ ਕੋਈ ਕੰਮ ਕਰੀਏ, ਆਪਣੇ ਲੋਕਾਂ ਲਈ ਕੋਈ ਕੰਮ ਕਰੀਏ, ਇੰਨੀ ਬੇਨਤੀ ਕਰਦੇ ਹਾਂ ਜੀ।
ਕਹਿੰਦੇ ਜੋ ਰੱਜ ਕੇ ਕਹੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਏਦਾਂ ਦੁਨੀਆ ਦਾ ਅੰਤ ਹੋਊ, ਏਦਾਂ ਦੁਨੀਆ ਦਾ ਅੰਤ ਹੋਊ, ਇਹ ਦੁਨੀਆ ਦਾ ਅੰਤ ਆ।
ਪਾਣੀ ਪਿੱਛੇ ਆਉਣ ਵਾਲੇ ਸਮੇਂ 'ਚ ਜੰਗਾਂ ਹੋਣੀਆਂ। ਤੁਸੀਂ ਵੇਖਿਓ ਬਣਦੇ ਕੀ ਹਾਲਾਤ। ਪੰਜਾਬ ਦੇ ਲੋਕ ਜਾਗ ਗਏ ਆ ਤੇ ਹੁਣ ਛੇਤੀ ਇਹਦਾ ਜਿਹੜਾ ਵਾ ਹੱਲ ਵੀ ਨਿਕਲ ਆਉਣਾ ਵਾ। ਇਸ ਕਰਕੇ ਪਾਣੀ ਵਿੱਚ ਗੰਦਗੀ ਪਾਉਣੀ ਬੰਦ ਕਰੀਏ। ਕਿੰਨੇ ਕੁ ਦਿਨ ਕਿੰਨਿਆਂ ਕੁ ਨੂੰ ਡਾਂਗਾਂ ਮਾਰ ਲੋਗੇ, ਕਿੰਨਿਆਂ ਕੁ ਨੂੰ ਕੁੱਟ ਲੋਗੇ? ਜਦੋਂ ਇਹ ਕੰਮ ਚੱਲ ਪੈਂਦਾ ਹੁੰਦਾ, ਫਿਰ ਇੱਕ ਦੇ ਨਾਲ ਇੱਕ, ਇੱਕ ਦੇ ਨਾਲ ਇੱਕ। ਪੰਜਾਬੀ ਤੁਹਾਨੂੰ ਪਤਾ, ਜਿਹੜੀ ਗੱਲ ਦੇ ਪਿੱਛੇ ਪੈ ਜਾਣ ਫਿਰ ਹਟਦੇ ਨਹੀਂ ਹੁੰਦੇ। ਇਹ ਹੁਣ ਜਿਹੜਾ ਵਾ ਹੱਲ ਨਿਕਲ ਆਉਣਾ ਵਾ ਔਰ ਇੱਥੋਂ ਦੇ ਲੋਕਾਂ ਨੂੰ ਵੀ ਵਿਚਾਰਿਆਂ ਦੀ ਜਾਨ ਸੌਖੀ ਹੋਊਗੀ। ਇਹ ਕਈ ਲੋਕਾਂ ਦੇ ਲਈ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਇਸ ਪਾਣੀ ਨੇ ਅੱਗੇ ਜਾ ਕੇ ਦੇਣੀਆਂ। ਔਰ ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ, ਉਹਨਾਂ ਨੂੰ ਪੁੱਛੋ, ਲਪੇਟ 'ਚ ਜਿਹੜੇ ਆਉਂਦੇ ਆ ਔਰ ਕਿੱਦਾਂ ਤਸੀਹੇ ਸਹਿ ਰਹੇ ਆ। ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਅੱਗੇ ਵੀ ਇਹ ਪਾਣੀ ਪੀਣ ਦੇ ਕੰਮ ਆਉਂਦਾ ਜਦੋਂ ਸਤਲੁਜ 'ਚ ਮਿਲਦਾ। ਸੋ ਰੱਬ ਦਾ ਵਾਸਤਾ, ਪਾਣੀ 'ਚ ਗੰਦਗੀ ਨਾ ਪਾਓ। ਧੰਨਵਾਦ, ਵਾਹਿਗੁਰੂ।